ਦੋਸਤੋ, ਇਸ ਸਮੇਂ ਅਸੀਂ ਹੈਗੇ ਆ ਮਨਾਲੀ ਤੋਂ ਤਕਰੀਬਨ 10-15 ਕਿਲੋਮੀਟਰ ਅੱਗੇ ਹਾਈਵੇ ਦੇ ਕੋਲ, ਜਿਹੜਾ ਕਿ ਅਟਲ ਟਨਲ ਨੂੰ ਰਸਤਾ ਜਾਂਦਾ ਹੈ।
ਹਾਂਜੀ।
ਇੱਥੇ ਸਾਨੂੰ ਮਿਲੀ ਹੈ ਜੀ ਥਾਲੀ
ਉਹ ਵੀ ਸਿਰਫ ਔਰ ਸਿਰਫ 80 ਰੁਪਏ ਵਿੱਚ।
80 ਰੁਪਏ 'ਚ। 80 ਰੁਪਏ ਦੇ ਵਿੱਚ ਸਾਨੂੰ ਥਾਲੀ ਮਿਲੀ ਹੈ ਜੀ। ਕੀ ਕੁਝ ਮਿਲਿਆ ਤੁਹਾਨੂੰ ਦੱਸਦੇ ਹਾਂ। ਇੱਕ ਤਾਂ ਸਾਨੂੰ ਮਿਲਿਆ ਕੜੀ ਚਾਵਲ, ਦੂਜੀ ਹੈ ਜੀ ਦਾਲ, ਤੀਜੀ ਹੈ ਜੀ ਆ ਮਿਕਸ ਵੈਜ, ਚੌਥੀ ਹੈ ਜੀ ਛੋਲਿਆਂ ਦੀ ਸਬਜ਼ੀ, ਨਾਲ ਸਲਾਦ, ਚਟਨੀ ਤੇ ਰੋਟੀਆਂ।
ਕੜੀ ਚਾਵਲ। ਹਾਂਜੀ।
ਦੇਖੋ ਨੇ ਜੀ ਕਿੰਨੀਆਂ ਨੇ ਰੋਟੀਆਂ, ਆਪਾਂ ਚੈੱਕ ਕਰ ਲੈਂਦੇ ਹਾਂ।
ਸੋ ਰੋਟੀ ਆਪਾਂ ਚੈੱਕ ਕਰਕੇ ਦੱਸਦੇ ਆਂਗੇ।
ਮੇਰੇ ਹਿਸਾਬ ਨਾਲ 2 ਜਾਂ 3 ਰੋਟੀਆਂ ਹੋਣਗੀਆਂ, ਬਾਕੀ ਚੈੱਕ ਕਰ ਲੈਂਦੇ ਹਾਂ ਭਾਈ।
I think ਤਿੰਨ ਹੋਣਗੀਆਂ।
ਤਿੰਨ ਰੋਟੀਆਂ ਹੁਣ, ਤਿੰਨ ਰੋਟੀਆਂ ਨੇ ਭਾਈ। ਲੋ ਜੀ, ਤਿੰਨ ਰੋਟੀਆਂ ਮਿਲੀਆਂ ਨੇ। ਰੋਟੀਆਂ ਦੇਖੋ, ਵਾਓ, ਚਾਰ ਰੋਟੀਆਂ, 1 2 3 4।
ਚਾਰ।
ਬਾਈ ਮਨਾਲੀ ਵਰਗੇ ਸ਼ਹਿਰ ਦੇ ਵਿੱਚ, ਮਤਲਬ ਮਨਾਲੀ ਤੋਂ ਵੀ ਅੱਗੇ ਜਾ ਕੇ, ਠੀਕ ਹੈ, ਚਾਰ ਰੋਟੀਆਂ, ਕੜੀ ਚਾਵਲ, ਦਾਲ, ਮਿਕਸ ਵੈਜ, ਛੋਲੇ, ਮਤਲਬ 1 2 3 ਸਬਜ਼ੀਆਂ ਤੇ ਮਤਲਬ ਚਾਰ ਸਬਜ਼ੀ ਲਾ ਲਓ, ਨਾਲ ਚਾਵਲ ਲਾ ਲਓ, ਹੈ ਨਾ ਜੀ।
ਚਾਰ।
80 ਰੁਪਏ ਦੇ ਵਿੱਚ ਮਿਲ ਰਿਹਾ। ਹੋਰ ਦੱਸੋ ਕੀ ਭਾਲਦੇ ਹੋ?
ਓਨਲੀ 80 ਰੁਪਏ 'ਚ ਇੱਕ ਪਲੇਟ 'ਚ ਤੁਹਾਨੂੰ ਇੰਨਾ ਕੁਝ ਮਿਲ ਰਿਹਾ ਹੈਗਾ, ਹੋਰ ਕੀ ਚਾਹੀਦਾ?
ਹਾਂਜੀ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਮਹਿੰਗਾ ਹੈ। ਅਸੀਂ ਟਰਾਈ ਵੀ ਕੀਤਾ ਇੱਕ ਦੋ ਵਾਰ, ਲੇਕਿਨ ਆਨਲਾਈਨ ਟਰਾਈ ਕੀਤਾ ਸੀ।
ਨਹੀਂ,
ਅਸੀਂ ਟਰਾਈ ਕੀਤਾ ਸੀ ਆਨਲਾਈਨ। ਆਨਲਾਈਨ ਬੜਾ ਮਹਿੰਗਾ ਪੈਂਦਾ, 6-600, 5-500 ਰੁਪਏ ਪਲੇਟ।
ਬਟ ਜਦੋਂ ਆਪਾਂ ਉੱਪਰ ਸਾਈਡ ਜਾਂਦੇ ਹਾਂ, ਟਨਲ ਸਾਈਡ ਜਾਂਦੇ ਹੈਗੇ, ਅਟਲ ਟਨਲ ਸਾਈਡ, ਉੱਥੇ ਥੋੜਾ ਫਰਕ ਹੈਗਾ ਗਾ।
ਹਾਂ ਯਪ, ਉੱਥੇ ਫਰਕ ਹੈ। ਅਸੀਂ ਨਾ ਹੁਣੇ ਇੱਕ ਆਪਣੇ, ਚਲੋ ਮੈਂ ਨਾਮ ਲੈਣਾ ਚਾਹੁੰਦਾ, ਆਪਣੇ ਉਧਰ ਦੇ ਵੀਰ ਸੀਗੇ, ਉਹਨਾਂ ਤੋਂ ਪਤਾ ਕੀਤਾ ਕਿ ਬਈ ਕਿੰਨੇ ਦੀ ਥਾਲੀ ਆ। ਉਹ ਕਹਿੰਦੇ 150 ਰੁਪਏ ਥਾਲੀ, ਸਿਰਫ ਤਿੰਨ ਰੋਟੀਆਂ ਤੇ ਸਾਗ, ਮੱਕੇ ਦੀ ਰੋਟੀ, ਸਰਸੋਂ ਦਾ ਸਾਗ, ਤਿੰਨ ਰੋਟੀਆਂ, 150 ਰੁਪਏ ਦੀ ਥਾਲੀ।
150। ਓਨਲੀ ਤਿੰਨ ਰੋਟੀਆਂ ਤੇ ਸਾਗ, 150 ਦੀ ਥਾਲੀ।
ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਛੋਲੇ ਭਟੂਰੇ ਦਾ ਕੀ ਰੇਟ ਹੈ, ਉਹਨਾਂ ਨੇ ਕਿਹਾ 80 ਰੁਪਏ। ਠੀਕ ਹੈ ਜੀ, ਮਨਾਲੀ ਦੇ ਵਿੱਚ ਹੀ।
ਜੀ।
ਤੇ ਫਿਰ ਅਸੀਂ ਥੋੜਾ ਅੱਗੇ ਗਏ, ਉੱਥੇ ਪਤਾ ਕੀਤਾ ਤਾਂ ਬਾਈ ਜੀ ਹੋਰਾਂ ਨੇ ਸਾਨੂੰ ਇੰਨਾ ਕੁਛ 80 ਰੁਪਏ 'ਚ ਇੰਨਾ ਕੁਛ ਮਿਲ ਗਿਆ।
80 ਰੁਪਏ 'ਚ ਫੁੱਲ ਪਲੇਟ ਮਿਲ ਗਈ।
ਸੋ ਇਸ ਕਰਕੇ ਬਈ ਜਿੱਥੇ ਕਿਤੇ ਜਾ ਰਹੇ ਹੋ ਨਾ, ਇੱਕ ਵਾਰ ਨਾ ਰੇਟ ਵੱਖ-ਵੱਖ ਜਗ੍ਹਾ ਤੋਂ ਕਨਫਰਮ ਕਰ ਲਿਆ ਕਰੋ।
ਮਤਲਬ ਕਿ ਜ਼ਰੂਰੀ ਨਹੀਂ ਹੁੰਦਾ ਜੇ ਆਪਾਂ ਕਿਸੇ ਇੱਕ ਸ਼ਾਪ 'ਚ ਵੜ ਗਏ ਜਾਂ ਇੱਕ ਜਗ੍ਹਾ ਤੇ ਖੜ ਗਏ, ਫਿਰ ਆਪਾਂ ਉਸ ਤੋਂ ਅੱਗੇ ਜਾਂ ਪਿੱਛੇ ਨਹੀਂ ਜਾ ਸਕਦੇ ਹੈਗੇ।
ਬਿਲਕੁਲ,
ਇੱਕ ਦੋ ਜਗ੍ਹਾ ਤੇ ਰੇਟ ਕਨਫਰਮ ਕਰ ਲਓ ਤੇ ਚੀਜ਼ ਦੇਖ ਲਓ ਵੀ ਕਿੱਦਾਂ ਦੀ ਚੀਜ਼ ਹੈਗੀ, ਫਿਰ ਉਸ ਤੋਂ ਬਾਅਦ ਲਓ।
ਹਾਂ ਬਿਲਕੁਲ। ਸੋ ਇਹ ਸਾਨੂੰ ਸਾਰਾ ਕੁਝ ਮਿਲਿਆ, ਹੁਣ ਆਪਾਂ ਖਾ ਕੇ ਦੇਖਦੇ ਹਾਂ, ਸਵਾਦ ਦਾ ਵੀ ਪਤਾ ਲੱਗੇ ਕਿੱਦਾਂ ਦਾ। ਨੇਹਾ ਹੀ ਟਰਾਈ ਕਰਨਗੇ।
ਹਾਂਜੀ, ਆਪਾਂ ਰੋਟੀ ਤੋਂ ਟਰਾਈ ਕਰਾਂਗੇ।
ਹਾਂਜੀ, ਤੇ ਰੋਟੀ ਤੁਸੀਂ ਦੇਖੋ ਕਿੰਨੀ ਸੌਫਟ ਲੱਗ ਰਹੀ ਮੈਨੂੰ, ਹਨਾ, ਕਿੰਨੀ ਸੋਹਣੀ ਸੋਹਣੀ ਰੋਟੀ ਹੈ।
ਤੇ ਵਾਈਟ ਪਈ ਹੈ
ਖਾ ਕੇ ਦੱਸੋ ਨੇਹਾ ਟੇਸਟ ਕਿੱਦਾਂ ਦਾ। ਤੇ ਕੜੀ ਚਾਵਲ ਹੈਗੇ ਨੇ, ਨੇਹਾ ਜੀ ਦਾ ਫੇਵਰੇਟ ਕੜੀ ਚਾਵਲ।
ਜੀ। ਆਪਾਂ ਚਟਨੀ ਖੋਲਦੇ ਹਾਂ ਕਿਉਂਕਿ ਚਟਨੀ ਜਿਹੜੀ ਪਹਾੜੀ ਸਾਈਡ ਦੀ ਚਟਨੀ ਹੁੰਦੀ ਹੈ ਨਾ, ਉਹ ਬੈਸਟ ਹੁੰਦੀ ਹੈਗੀ।
ਹਾਂਜੀ ਬਿਲਕੁਲ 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 ਜੀ।
ਇੱਕ ਰੈੱਡ ਵਾਲੀ ਚਟਨੀ ਆਉਂਦੀ ਹੈਗੀ ਇੱਧਰਲੀ ਸਾਈਡ,
ਉਹ ਤਾਂ ਕਿਆ, ਉਹ ਪਰੌਠੇ ਦੇ ਨਾਲ ਮਿਲਦੀ ਜਿਹੜੀ, ਵਾਹ ਜੀ ਵਾਹ, ਉਹ ਤਾਂ ਬਹੁਤ ਟੇਸਟੀ ਹੁੰਦੀ ਹੈ।
ਉਹਦੀਆਂ ਤਾਂ ਗੱਲਾਂ ਹੀ ਲੱਗਣਗੇ ਬਸ। ਉਹ ਚਟਨੀ ਵਰਗੀ ਚਟਨੀ ਨਹੀਂ ਕਿਤੇ ਮਿਲਦੀ ਹੈਗੀ।
ਹਾਂਜੀ, ਜੇ ਤੁਸੀਂ ਆਣਾ ਜੀ ਮਨਾਲੀ ਸਾਈਡ ਤੇ ਜੇ ਤੁਸੀਂ ਕਿਤੇ ਸਟੇ ਵਗੈਰਾ ਕਰਦੇ ਹੋ ਤੇ ਹੋਟਲਾਂ ਦੇ ਵਿੱਚ ਤੁਸੀਂ ਖਾ ਰਹੇ ਹੋ ਤਾਂ ਤੁਹਾਨੂੰ ਬਹੁਤ ਮਹਿੰਗਾ ਪਏਗਾ। ਮੇਰੀ ਤੁਹਾਨੂੰ ਸੁਝਾਅ ਹੈ, ਇੱਥੇ ਰਸਤੇ ਦੇ ਵਿੱਚ ਨਾ ਢਾਬੇ ਬਹੁਤ ਸਾਰੇ ਨੇ, ਢਾਬਿਆਂ ਤੇ ਜਾ ਕੇ ਰੇਟ ਪਤਾ ਕਰ ਲਿਓ।
ਬਹੁਤ ਸਾਰੇ
ਪਰੌਠਿਆਂ ਦਾ ਤਾਂ ਇੱਕੋ ਰੇਟ ਹੈ, 50 ਰੁਪਏ ਇੱਥੇ ਪਰੌਠੇ ਅਸੀਂ ਖਾਧੇ 50 ਰੁਪਏ।
ਜੀ, 50 ਤੋਂ 60 ਰੁਪਏ ਬਸ।
ਅੱਗੇ ਜਾਓਗੇ ਅੱਠ ਅੱਠ ਉੱਥੇ 60 ਰੁਪਏ, ਉਹ ਤੋਂ ਪਹਿਲੇ ਪਹਿਲੇ ਲਓਗੇ 50 ਰੁਪਏ। ਠੀਕ ਹੈ, ਇਹ ਤੁਹਾਨੂੰ ਰੇਟ ਦੱਸੀ ਜਾ ਰਿਹਾ, ਨਾਲ ਦੀ ਨਾਲ ਅਸੀਂ ਰਿਵੀਲ ਕਰ ਰਹੇ ਹਾਂ।
ਵੈਸੇ ਕੋਈ ਕਰਦਾ ਨਹੀਂ ਹੈਗਾ ਇੰਨੀ ਜਲਦੀ।
ਹਾਂ, ਇਹ ਸਬਜ਼ੀ ਲਗਾਈ ਨੇਹਾ ਜੀ ਨੇ ਨਾਲ ਮਿਕਸ ਵੈਜ, ਤੇ ਹੁਣ ਖਾ ਕੇ ਦੱਸਣਾ ਕਿੱਦਾਂ ਦਾ ਸਵਾਦ ਹੈ।
ਮਿਕਸ ਵੈਜ। ਹਾਂਜੀ।
ਕਿੱਦਾਂ ਦਾ?
Best best.
Best ਹੈ ਜੀ, ਕੀ ਬਾਤ ਹੈ ਜੀ।
ਫੁੱਲ ਪੂਰਾ, ਜਿਵੇਂ ਵੀ ਆਪਾਂ ਲਗਾ ਲਓ, ਜਿਵੇਂ ਘਰ ਵਾਲਾ ਸਵਾਦ ਨਹੀਂ ਹੁੰਦਾ ਹੈਗਾ, ਪੂਰਾ ਉਹ ਸਵਾਦ ਹੈਗਾ।
ਲੋ ਜੀ, ਹੁਣ ਅਸੀਂ ਖਾ ਲਈ। ਹਾਂਜੀ। ਅੱਛਾ, ਪਹਿਲੇ ਤੁਸੀਂ ਘਰ ਕਿਹਨੇ ਖਾਧਾ? ਕਹਿੰਦੇ ਘਰ ਵਾਲਾ ਸਵਾਦ।
ਮੈਂ ਘਰ ਖਾਂਦੀ ਹਾਂ।
ਘਰ ਕਿਹਨੇ ਖਾਧਾ ਹੈ?
ਰੋਟੀ ਘਰੇ ਖਾਂਦੇ ਆ,
ਅੱਛਾ, ਰੋਟੀ ਘਰ ਆਇਆ ਕੋਲ ਨਾ, ਮੈਂ ਕਿਤੇ ਘਰ ਵੀ ਖਾ ਕੇ ਆਏ ਹੋ।
ਘਰ ਕੌਣ ਖਾਂਦਾ ਹੈਗਾ?
ਉਹੀ ਤਾਂ ਗੱਲ ਹੈ। ਖੈਰ, ਤੇ ਹੁਣ ਆਪਾਂ ਖਾ ਲਈਏ ਰੋਟੀ ਜੀ। ਵੈਸੇ ਜ਼ਿਆਦਾਤਰ ਤਾਂ ਅਸੀਂ ਆਪ ਹੀ ਬਣਾ ਲੈਂਦੇ ਹਾਂ, ਲੇਕਿਨ ਕਦੀ ਕਦੀ ਮੂਡ ਕਰ ਜਾਂਦਾ ਬਾਹਰ ਮੰਗਾਉਣ ਦਾ, ਤਾਂ ਅੱਜ ਅਸੀਂ ਬਾਹਰੋਂ ਜਾ ਕੇ ਟਰਾਈ ਕਰ ਰਹੇ ਹਾਂ।
ਜਾਂ ਫਿਰ ਕਦੇ ਕਦੇ ਟਾਈਮ ਦੀ ਸ਼ੋਰਟੇਜ ਹੁੰਦੀ ਹੈਗੀ।
ਹਾਂ, ਕਿਉਂਕਿ ਆਪ ਬਣਾਉਣ 'ਚ ਨਾ ਘੱਟੋ ਘੱਟ 2-2.5 ਘੰਟੇ ਲੱਗ ਜਾਂਦੇ ਨੇ।
ਆਰਾਮ
ਅੱਗ ਬਾਲੋ, ਚੂਲ੍ਹਾ ਜਲਾਓ, ਅੱਗ, ਕਿਉਂਕਿ ਪਹਾੜੀ ਏਰੀਆ 'ਚ ਜਿਵੇਂ ਇੱਥੇ ਨੂੰ ਤੁਸੀਂ ਦੇਖੋ ਸਾਰੇ ਬਰਫ਼ ਦੇ ਪਹਾੜ ਨੇ, ਠੀਕ ਹੈ, ਔਰ ਇਸ ਪਾਸੇ ਪਾਣੀ ਪਾਣੀ ਸਾਹਮਣੇ ਦੇਖੋ, ਹੈ ਨਾ।
ਔਰ ਬਾਰਿਸ਼ ਔਰ ਹਵਾ ਦਾ ਪਤਾ ਨਹੀਂ ਲੱਗਦਾ, ਚੁਟਕੀ ਵਜਾਂਦੀ ਆ ਜਾਂਦੀ ਹੈਗੀ ਔਰ ਮਿੰਟ 'ਚ ਹੀ ਚਲੀ ਜਾਂਦੀ ਹੈ।
ਹਾਂ, ਤੇ ਹਵਾ ਬੜੀ ਤੇਜ਼ ਤੇਜ਼ ਚੱਲਦੀ ਹੈ ਇੱਥੇ, ਜਿਹਦੇ ਕਰਕੇ ਤੁਸੀਂ ਮਤਲਬ ਅੱਗ ਤਾਂ ਬਲਦੀ ਹੀ ਨਹੀਂ, ਬੜੀ ਔਖੇ ਹੋ ਕੇ ਬਲਦੀ ਹੈ।
ਹਾਂਜੀ, ਅੱਗ ਨੂੰ ਮੈਨੇਜ ਨਹੀਂ ਕਰ ਪਾਓਗੇ ਤੁਸੀਂ,
ਹਾਂ, ਕਿਉਂਕਿ ਤਾਂ ਠੰਡਾ ਏਰੀਆ, ਨਾਲ ਦੀ ਨਾਲ ਜਿਹੜੀ ਹੈ ਅੱਗ ਬੁਝ ਜਾਂਦੀ ਹੈ, ਹਵਾ ਚੱਲਦੀ ਹੈ, ਅੱਗ ਬੁਝ ਜਾਂਦੀ ਹੈ, ਤਾਂ ਬਹੁਤ ਔਖਾ ਹੁੰਦਾ। ਪਾਣੀ ਇੰਨਾ ਠੰਡਾ ਹੁੰਦਾ ਇੱਥੇ ਦਾ ਕਿ ਮਤਲਬ
ਕੰਨਾਂ ਨੂੰ ਹੱਥ ਨੇ।
ਠੀਕ ਹੈ ਨਾ ਜੀ। ਤਾਂ ਇਸ ਕਰਕੇ ਜ਼ਿਆਦਾਤਰ ਕਹਿੰਦੇ ਆ।
ਚਾਹ ਤਾਂ ਅਸੀਂ ਆਪੇ ਬਣਾਉਂਦੇ ਆਂਗੇ, ਕਦੇ ਕਦੇ ਰੋਟੀ ਪਾਣੀ ਵੀ ਅਸੀਂ ਆਪੇ ਕਰਦੇ ਹਾਂ, ਬਟ ਕਦੇ ਕਦੇ ਹੁੰਦਾ ਵੀ ਅਸੀਂ ਬਾਹਰੋਂ ਲੈਂਦੇ ਹਾਂ।
ਹਾਂ,
ਜਦੋਂ ਵੀ ਅਸੀਂ ਬਾਹਰੋਂ ਲੈਂਦੇ ਹਾਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਇੰਨੇ ਵਿੱਚ ਸਾਨੂੰ ਪਿਆ ਗਾ ਤੇ ਇਹ ਇਹ ਚੀਜ਼ਾਂ ਅਸੀਂ ਲਿੱਤੀਆਂ ਨੇ।
ਸ਼ਿਮਲੇ ਦੇ ਵਿੱਚ ਵੀ ਸਾਨੂੰ 100 ਰੁਪਏ ਦੇ ਵਿੱਚ ਮਿਲ ਗਈ ਥਾਲੀ, ਕਿੰਨੀ ਵਧੀਆ, ਸ਼ਾਹੀ ਪਨੀਰ ਵੀ ਮਿਲਿਆ ਸੀਗਾ।
ਉਹ ਵੀਡੀਓ ਵੀ ਆਪਾਂ ਪਾਈ ਹੋਈ ਹੈਗੀ, ਉਹਦੇ ਵਿੱਚ ਵੀ ਆਪਾਂ ਨੂੰ ਬਹੁਤ ਸਾਰੀਆਂ ਆਈਟਮਸ ਸੀਗੀਆਂ ਜਿਹੜੀਆਂ ਉਹ ਮਿਲੀਆਂ ਸੀਗੀਆਂ।
ਜੀ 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 ਬਿਲਕੁਲ, 100 ਰੁਪਏ ਦੇ ਵਿੱਚ ਸ਼ਿਮਲੇ ਦੇ ਵਿੱਚ ਵੀ, ਹੈ ਨਾ। ਸੋ ਚਲੋ ਹੁਣ ਖਾ ਪੀ ਲਈਏ, ਫਿਰ ਮਿਲਦੇ ਹਾਂ।
ਸੋ ਹੁਣ ਖਾਂਦੇ ਆ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye.
Bye bye.